ਇੰਡੀਅਨ ਟਰਾਂਸਪੋਰਟ ਦਾ ਇਸ ਤਰ੍ਹਾਂ ਹੈ ਕਿ ਜਿਹੜੀ ਹਰਿਆਣਾ ਦੀ ਟਰਾਂਸਪੋਰਟ ਹੈ, ਬਹੁਤ ਅੱਛੀ ਹੈ, ਬੈਟਰ ਹੈ, ਲੇਕਿਨ ਪੰਜਾਬ ਦੀ ਟਰਾਂਸਪੋਰਟ ਬਿਲਕੁਲ ਬਿਹਤਰ ਨਹੀਂ ਹੈ।
ट्रैफिक कंट्रोल नहीं कर पा रहे हैं प्रॉपरली, हमको जहाँ तक लग रहा है। फर्स्ट टाइम हम ट्रैवल कर रहे हैं और यहाँ पे मतलब छेड़छाड़, लड़कियों को भी सेफ नहीं, मेरे को जहाँ तक लग रहा है।
ਪਾਣੀ ਦਾ ਪ੍ਰਬੰਧ ਹੈਗਾ ਜੀ ਵਿੱਚ, ਮਤਲਬ ਸਫਾਈ ਘੱਟ ਆ ਵਾਸ਼ਰੂਮ ਵਗੈਰਾ 'ਚ।
लड़कियां तो ऐसे होती है, बहनों की तरह होती है, बेटियों की तरह होती है, पर यहाँ पे ऐसे ट्रीट नहीं किया जाता है।
ਐਦਾਂ ਹੁਣ ਇੱਕ ਸਵਾਰੀ ਅੰਬਾਲੇ ਤੋਂ ਚੜ੍ਹ ਕੇ ਗੰਗਾ ਨਗਰ ਤੱਕ ਫ੍ਰੀ ਸਫ਼ਰ ਕਰ ਰਹੀ ਆ, ਕੋਈ ਉਸ ਚੀਜ਼ ਦਾ ਕਿਸੇ ਨੂੰ ਪਤਾ ਵੀ ਉਹ ਕਿਸ ਕੰਮ ਚੱਲਿਆ ਬੰਦਾ?
ਆਪ ਗਵਰਨਮੈਂਟ ਆਈ ਸੀ, ਉਹਨੇ ਬੜੇ ਵਾਅਦੇ ਕੀਤੇ ਸੀ, ਲੇਕਿਨ ਨਥਿੰਗ।
ਬੱਸਾਂ ਜਾਂ ਤਾਂ ਰੁਕਦੀਆਂ ਹੀ ਨਹੀਂ ਹੈਗੀਆਂ, ਜਾਂ ਉਹ ਵੀ ਭੱਜ ਭੱਜ ਕੇ ਚੜ੍ਹਦੇ ਨੇ। ਨਾਭੇ ਵੀ ਇਸੇ ਹਾਲ ਆ।
ਬੱਸ ਸਟੈਂਡਾਂ ਤੇ ਕੋਈ ਸਫਾਈ ਨਹੀਂ ਹੈ, ਪਾਣੀ ਦੀ ਸਮੱਸਿਆ, ਫਲੱਸ਼ਾਂ ਦੀ ਸਮੱਸਿਆ, ਸਾਰੀ ਸਮੱਸਿਆ ਚੱਲ ਰਹੀ ਹੈ।
ਠੀਕ ਆ, ਫ੍ਰੀ ਸਫ਼ਰ ਸਰਕਾਰ ਨੇ ਦਿੱਤਾ, ਪਰ ਇਹਦੀ ਕੋਈ ਨਾ ਕੋਈ ਰੂਲ ਰੈਗੂਲੇਸ਼ਨ ਹੋਣਾ ਚਾਹੀਦਾ। ਇੱਕ ਸਵਾਰੀ ਡੇਢ ਡੇਢ ਸੌ ਸਵਾਰੀ ਢੋ ਰਹੀ ਹੈ ਜੀ ਇੱਕ ਬੱਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਇਸ ਵੇਲੇ ਮੌਜੂਦ ਹਾਂ Ludhiana ਦੇ ਬੱਸ ਸਟੈਂਡ ਦੇ ਉੱਤੇ। ਪਬਲਿਕ ਟਰਾਂਸਪੋਰਟ ਦੇ ਵਿੱਚ ਲੱਖਾਂ ਲੋਕ ਰੋਜ਼ ਟਰੈਵਲ ਕਰਦੇ ਨੇ, ਉਹ ਭਾਵੇਂ ਰੇਲਵੇਜ਼ ਹੋਣ ਭਾਵੇਂ ਬੱਸਿਸ। ਤੇ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਆਮ ਜਨਤਾ ਤੋਂ ਹੀ ਪੁੱਛਦੇ ਹਾਂ ਕਿ ਬੱਸ ਸਟੈਂਡ ਦੇ ਵਿੱਚ ਕੀ ਕੁਝ ਉਹ ਤਬਦੀਲੀਆਂ ਚਾਹੁੰਦੇ ਨੇ, ਪਬਲਿਕ ਟਰਾਂਸਪੋਰਟ ਨੂੰ ਲੈ ਕੇ ਉਹਨਾਂ ਨੂੰ ਕੀ ਕੁਝ ਸਮੱਸਿਆਵਾਂ ਆ ਰਹੀਆਂ ਨੇ ਤੇ ਕੀ ਕੁਝ ਉਹਨਾਂ ਦੇ ਐਡਵਾਈਸ ਨੇ, ਜੋ ਸੁਜੈਸ਼ਨਸ ਨੇ ਉਹ ਤੁਹਾਡੇ ਰੂਬਰੂ ਕਰਾਂਗੇ ਤੇ ਆਮ ਜਨਤਾ ਦਾ ਕੀ ਕੁਝ ਵਿਚਾਰ ਹੈ ਅੱਜ ਤੁਹਾਡੇ ਨਾਲ ਸਾਂਝੇ ਕਰਾਂਗੇ। ਦੇਖ ਸਕਦੇ ਹੋ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਰੋਜ਼ਮਰਾ ਦੀ ਇਸ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਬੱਸਾਂ ਦੇ ਨਾਲ ਟਰੈਵਲ ਕਰਦੇ ਨੇ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਕਿਸੇ ਨੌਕਰੀ ਦੀ ਤਲਾਸ਼ ਦੇ ਵਿੱਚ, ਕਿਸੇ ਰੋਜ਼ਗਾਰ ਦੀ ਤਲਾਸ਼ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰ ਨੂੰ ਮਿਲਣ ਦੇ ਲਈ। ਉੱਥੇ ਹੀ ਆਮ ਜਨਤਾ ਜਦ ਪਬਲਿਕ ਟਰਾਂਸਪੋਰਟ ਦੇ ਵਿੱਚ ਪਹੁੰਚਦੀ ਹੈ, ਉਹਨਾਂ ਨੂੰ ਕੀ ਕੁਝ ਪਰੇਸ਼ਾਨੀਆਂ ਆਉਂਦੀਆਂ ਨੇ, ਆਮ ਜਨਤਾ ਦੇ ਕੀ ਕੁਝ ਵਿਚਾਰ ਨੇ, ਉਹ ਸਾਰੇ ਵਿਚਾਰ ਆਮ ਜਨਤਾ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਮੈਂ ਅੰਬਾਲੇ ਤੋਂ ਆਇਆ ਸੀ।
ਅੰਬਾਲੇ ਤੋਂ।
ਹਾਂਜੀ।
ਤੇ ਇੰਡੀਅਨ ਦੇ ਇੰਡੀਆ ਦੇ ਪਬਲਿਕ ਟਰਾਂਸਪੋਰਟ ਦੇ ਵਿੱਚ ਕੀ ਕੁਝ ਸਭ ਤੋਂ ਮੁੱਖ ਸਮੱਸਿਆਵਾਂ ਨੇ ਇੰਡੀਅਨ ਟਰਾਂਸਪੋਰਟ ਦੇ ਵਿੱਚ?
ਦੇਖੋ, ਇੰਡੀਅਨ ਟਰਾਂਸਪੋਰਟ ਦਾ ਇਸ ਤਰ੍ਹਾਂ ਹੈ ਕਿ ਜਿਹੜੀ ਹਰਿਆਣਾ ਦੀ ਟਰਾਂਸਪੋਰਟ ਹੈ, ਬਹੁਤ ਅੱਛੀ ਹੈ, ਬੈਟਰ ਹੈ, ਲੇਕਿਨ ਪੰਜਾਬ ਦੀ ਟਰਾਂਸਪੋਰਟ ਬਿਲਕੁਲ ਬਿਹਤਰ ਨਹੀਂ ਹੈ।
ਜੀ ਜੀ, ਕੀ ਸਭ ਮੁੱਖ ਪਰੇਸ਼ਾਨੀਆਂ ਹੈ ਕੀ?
ਮੇਨ ਤੇ ਲੇਡੀਜ਼ ਵਾਸਤੇ ਹੈ ਬਹੁਤ ਜ਼ਿਆਦਾ।
ਜੀ।
ਕਿਤੇ ਕਿਸੇ ਨੂੰ ਮਤਲਬ ਕੋਈ ਰੁਕਣਾ ਪੈ ਜੇ, ਉਤਰਨਾ ਪੈ ਜੇ, ਤਾਂ ਚਲਦੇ ਚਲਦੇ ਬੱਸ ਨੂੰ ਚਲਾ ਲੈਂਦੇ ਹੈਗੇ ਆ।
ਜੀ ਜੀ।
ਬਾਕੀ ਮਤਲਬ ਕਿ ਕੋਈ ਜਿਸ ਤਰ੍ਹਾਂ ਲਿਖਿਆ ਹੁੰਦਾ ਹੈ ਸੀਟਾਂ ਦੇ ਪਿੱਛੇ ਮਹਿਲਾ ਵਾਸਤੇ, ਉਹ ਕੋਈ ਸਿਸਟਮ ਕੋਈ ਲਾਗੂ ਨਹੀਂ ਹੈ।
ਜੀ ਜੀ।
ਬਸ ਰਾ- ਰਾਤ ਨੂੰ ਕੋਈ ਲੇਡੀਜ਼ ਬਿਲਕੁਲ ਵੀ ਸਿਕਿਉਰ ਸਿਕਿਉਰ ਨਹੀਂ ਹੈ।
ਜੀ, ਸਿਕਿਉਰਿਟੀ ਨਹੀਂ ਹੈ, ਕੋਈ ਸੁਰੱਖਿਅਤ ਨਹੀਂ।
ਔਰ ਬਾਕੀ ਜਿਸ ਜਿਸ ਹਾਂ, ਜਿਸ ਵਕਤ ਆਪ ਗਵਰਨਮੈਂਟ ਆਈ ਸੀ, ਉਹਨੇ ਬੜੇ ਵਾਅਦੇ ਕੀਤੇ ਸੀ, ਲੇਕਿਨ ਨਥਿੰਗ।
ਜੀ।
ਲੇਕਿਨ ਹਰਿਆਣਾ 'ਚ ਫਿਰ ਬੈਟਰ ਹੈ, ਬਹੁਤ ਬੈਟਰ ਹੈ।
ਜੀ, ਤੇ ਹੋਰ ਕੀ ਕੁਝ ਪੰਜਾਬ ਦੇ ਰੋਡ ਪੰਜਾਬ ਰੋਡਵੇਜ਼ ਦੇ ਵਿੱਚ ਤੁਸੀਂ ਅ, ਜਦ ਪਹੁੰਚਦੇ ਹੋ, ਕੀ ਆਬਜ਼ਰਵ ਕੀਤਾ ਹੈ?
ਹਾਂ। ਪੰਜਾਬ ਰੋਡ ਦੇਖੋ ਜੀ, ਇਸ ਤਰ੍ਹਾਂ ਹੈ, ਰਿਜ਼ਰਵ ਤੇ ਇਸ ਤਰ੍ਹਾਂ ਹੈ ਕਿ ਬਾਕੀ ਤਾਂ ਕੋਈ ਜ਼ਿਆਦਾ ਤੇ ਹੁਣ ਮੇਰੇ ਇੱਥੇ ਸਫ਼ਰ ਨਹੀਂ ਜਿੰਨਾ ਜਿੰਨਾ ਕੁ ਮੈਂ ਜਿੰਨੀ ਕੁ ਵਾਰ ਮੈਂ ਆਉਂਦਾ।
ਹੋਰ ਕੋਈ ਆਬਜ਼ਰਵੇਸ਼ਨ ਦੇ ਵਿੱਚ ਕੋਈ ਹੋਰ ਮੁੱਖ ਪਰੇਸ਼ਾਨੀ?
ਹਾਲਾਂਕਿ ਪੀ ਆਰ ਟੀ ਸੀ ਦਾ ਜੋ ਡਾਇਰੈਕਟਰ ਹੈ, ਉਹ ਮੇਰਾ ਬਹੁਤ ਅਜੀਜ਼ ਹੈ, ਬੱਚਾ ਹੈ ਬਲਟਾਣੇ ਤੋਂ। ਅਸੀਂ ਉਹਨੂੰ ਵੀ ਇੱਕ ਸਮੱਸਿਆ ਕਹਿੰਦੇ ਹਾਂ, ਕੋਈ ਸੁਣ ਸੁਣਾਈ ਨਹੀਂ ਕੁਛ ਵੀ।
ਤੇ ਕੀ ਐਡਵਾਈਸ ਕੀ ਦੇਣਾ ਚਾਹੁੰਦੇ ਹੋ?
ਐਡਵਾਈਸ ਦੇਣਾ ਚਾਹੁੰਦੇ ਵੀ ਕੋਈ ਲੇਡੀਜ਼ ਨਾਲ ਕਮ ਸੇ ਕਮ ਸਹੀ ਤਰ੍ਹਾਂ ਬੋਲਣ ਤਮੀਜ਼ ਨਾਲ ਗੱਲ ਕਰਨ।
ਜੀ,
ਮਤਲਬ ਕਿ ਬੱਸ ਸਰਕਾਰੀ ਹੈ, ਗੌਰਮੈਂਟ ਮੁਲਾਜ਼ਮ ਸਰਕਾਰੀ ਹੈ, ਫਿਰ ਵੀ ਗਲਤ ਤਰੀਕੇ ਨਾਲ ਕੋਈ ਗੱਲ ਕੀਤੀ ਜਾਂਦੀ ਹੈ ਔਰ ਸਟਾਪੇਜ ਦੇ ਉੱਪਰ ਸਹੀ ਤਰ੍ਹਾਂ ਕੋਈ ਹੋਵੇ ਜੀ। ਮੈਂ ਪੂਰਵ ਕੌਂਸਲਰ ਅੰਬਾਲਾ ਸਿਟੀ। ਹਾਂਜੀ।
ਇਹਨਾਂ ਦੀ ਬੱਸ ਆ ਗਈ ਹੈ, ਇਹਨਾਂ ਨੂੰ ਵੀ ਜਲਦੀ ਹੈ ਜਾਣ ਦੀ। ਪਰ ਜਿੱਥੇ ਹੋਰ ਵੀ ਲੋਕ ਨੇ, ਜਿਹਦਾ ਕਿ ਇਹਨਾਂ ਨੇ ਇੱਕ ਜਿਹੜਾ ਮੁੱਦਾ ਚੱਕਿਆ ਸਿਕਿਉਰਿਟੀ ਨੂੰ ਲੈ ਕੇ, ਤੇ ਉੱਥੇ ਹੀ ਸਿਕਿਉਰਿਟੀ ਦੇ ਪੱਖੋਂ ਕਿਤੇ ਨਾ ਕਿਤੇ ਆਮ ਲੋਕ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਟਰੈਵਲ ਕਰਦੇ ਨੇ ਤੇ ਸੁਰੱਖਿਆ ਦੇ ਪੱਖੋਂ ਕੀ ਕੁਝ ਪਰੇਸ਼ਾਨੀਆਂ ਉਹਨਾਂ ਨੂੰ ਆਉਂਦੀਆਂ ਨੇ, ਜ਼ਰੂਰ ਗੱਲਬਾਤ ਕਰਾਂਗੇ। ਤੇ ਹੋਰ ਵੀ ਲੋਕ ਨੇ। ਭੈਣੇ, ਕੀ ਹਾਲ ਚਾਲ ਹੈ?
ਵਧੀਆ ਜੀ।
ਵਧੀਆ। ਕਿੱਥੋਂ?
ਮੈਂ ਖੰਨੇ ਤੋਂ।
ਖੰਨੇ ਤੋਂ।
ਹਾਂਜੀ।
ਤੇ ਕੀ ਲੱਗਦਾ ਹੈ ਕਿ ਪਬਲਿਕ ਟਰਾਂਸਪੋਰਟ ਸੇਫ ਹੈ ਕੁੜੀਆਂ ਵਾਸਤੇ ਟਰੈਵਲ ਕਰਨ ਦੇ ਲਈ ਰਾਤ ਵੇਲੇ ਖਾਸ ਕਰਕੇ?
ਨੌ ਵਜੇ ਤੱਕ ਹੀ ਚੱਲਦੀਆਂ I think buses. ਹਾਂਜੀ।
ਤੇ ਚੰਡੀਗੜ੍ਹੋਂ ਸ਼ਾਇਦ ਲਾਸਟ ਬੱਸ ਬੱਸ ਜਿਹੜੀ ਹੈ ਉਹ ਗਿਆਰਾਂ ਵਜੇ ਦੇ ਕਰੀਬ ਹੈ।
ਮੇਰਾ ਨਾਮ
ਤੇ ਚਲੋ, ਤੇ ਕਿਤੇ ਨਾ ਕਿਤੇ ਲੋਕ ਸੰਗਦੇ ਜ਼ਰੂਰ ਨੇ ਗੱਲਬਾਤ ਕਰਨ ਦੇ ਵਿੱਚ, ਤੇ ਕੈਮਰਾ ਦੇਖ ਕੇ ਕਿਤੇ ਨਾ ਕਿਤੇ ਉਹ ਆਪਣੀਆਂ ਜਿਹੜੀਆਂ ਸਮੱਸਿਆਵਾਂ ਨੇ ਬੋਲਣ ਤੋਂ ਕਤਰਾਉਂਦੇ ਨੇ, ਪਰ ਆਮ ਜਨਤਾ ਕਿਤੇ ਨਾ ਕਿਤੇ ਪਰੇਸ਼ਾਨ ਜ਼ਰੂਰ ਨਜ਼ਰ ਆਉਂਦੀਆਂ ਨੇ। ਜਿੱਦਾਂ ਕਿ ਉਹਨਾਂ ਨੇ ਬਹੁਤ ਸੋਹਣਾ ਜਿਹੜਾ ਗੱਲ ਕਹੀ ਕਿ ਸਿਕਿਉਰਿਟੀ ਦੇ ਪੱਖੋਂ ਕਿਤੇ ਨਾ ਕਿਤੇ ਸੁਵਿਧਾਵਾਂ ਹੋਰ ਹੋਣੀਆਂ ਚਾਹੀਦੀਆਂ ਨੇ। ਆਮ ਜਨਤਾ ਤੋਂ ਹੀ ਪੁੱਛਦੇ ਆ ਕਿ ਕੁਝ ਬਦਲਾਵ ਜਿਹੜੇ ਆ ਹੋਣੇ ਜ਼ਰੂਰੀ ਹੈ। ਬਾਈ, ਪਬਲਿਕ ਟਰਾਂਸਪੋਰਟ ਦੇ ਵਿੱਚ ਕੀ ਕੁਝ ਮੁੱਖ ਸਮੱਸਿਆਵਾਂ ਆ ਰਹੀਆਂ ਨੇ ਆਮ ਜਨਤਾ ਨੂੰ?
ਵੀਰੇ, ਆਮ ਜਨਤਾ ਨੂੰ ਇਹੀ ਸਮੱਸਿਆ ਆ ਰਹੀ ਆ, ਇਹ ਜਿਹੜਾ ਫ੍ਰੀ ਸਫ਼ਰ ਆ ਇਹ ਬੰਦ ਹੋਣਾ ਚਾਹੀਦਾ ਜੀ। ਕਿਉਂਕਿ ਵੀਰ ਜੀ, ਐਦਾਂ ਨਹੀਂ ਕਹਿੰਦੇ ਵੀ ਠੀਕ ਆ ਫ੍ਰੀ ਸਫ਼ਰ ਸਰਕਾਰ ਨੇ ਦਿੱਤਾ, ਪਰ ਇਹਦੀ ਕੋਈ ਨਾ ਕੋਈ ਰੂਲ ਰੈਗੂਲੇਸ਼ਨ ਹੋਣਾ ਚਾਹੀਦਾ। ਇੱਕ ਸਵਾਰੀ ਡੇਢ ਡੇਢ ਸੌ ਸਵਾਰੀ ਢੋ ਰਹੀ ਹੈ ਜੀ ਇੱਕ ਬੱਸ, ਠੀਕ ਹੈ ਜੀ। ਉਹਦੇ ਵਿੱਚ ਕਈ ਵਾਰ ਸਵਾਰੀ ਡਿੱਗ ਪੈਂਦੀ ਆ, ਫਿਰ ਕਨੈਕਟਰ ਨਾਲ ਬੋਲਚਾਲ ਹੁੰਦੀ ਆ। ਇਹ ਫ੍ਰੀ ਸਫ਼ਰ 'ਚ ਕੋਈ ਨਾ ਕੋਈ ਸੋਧ ਹੋਣੀ ਚਾਹੀਦੀ ਇਹਦੀ ਜੀ।
ਕਈ ਵਾਰ ਅਜਿਹਾ ਵੀ ਦੇਖਣ ਨੂੰ ਮਿਲਦਾ ਹੈ ਕਿ ਬੱਸ ਡਰਾਈਵਰ ਦੇ ਨਾਲ ਤੇ ਕੰਡਕਟਰ ਦੇ ਨਾਲ ਸਵਾਰੀ ਦੀ ਲੜਾਈ ਹੋ ਜਾਂਦੀ ਹੈ, ਤੇ ਉਸ ਮੌਕੇ ਕੋਈ ਵੀਡੀਓਗ੍ਰਾਫੀ ਨਹੀਂ ਹੁੰਦੀ, ਕੋਈ ਪੱਕਾ ਸਬੂਤ ਨਹੀਂ ਹੁੰਦਾ ਕਿ ਗਲਤੀ ਕਿਹਦੀ ਹੈ।
ਵੀਰ ਜੀ ਦੇਖੋ, ਜਦੋਂ ਇੱਕ ਡੇਢ ਸੌ ਸਵਾਰੀ ਇੱਕ ਬੱਸ ਦੇ ਵਿੱਚ ਆ, ਠੀਕ ਹੈ ਜੀ, ਡਰਾਈਵਰ ਕਨੈਕਟਰ ਇਕੱਲੇ ਆ, ਕੋਈ ਕਹਿੰਦਾ ਇੱਥੇ ਉਤਾਰ, ਕੋਈ ਕਹਿੰਦਾ ਉੱਥੇ ਉਤਾਰ, ਹਨਾ। ਡੇਢ ਸੌ ਸਵਾਰੀ ਨੂੰ ਗਾਈਡ ਕਰਨਾ ਬਹੁਤ ਔਖਾ ਜੀ।
ਜੀ।
ਤਾਂ ਕਰਕੇ ਕੋਈ ਮਾੜੀ ਮੋਟੀ ਮਿਸ ਅੰਡਰਸਟੈਂਡਿੰਗ ਕਿਸੇ ਤੋਂ ਵੀ ਹੋ ਸਕਦੀ ਹੈ ਨਾ, ਫਿਰ ਇਸ ਕਰਕੇ ਰੋਸੇ ਵੱਧ ਜਾਂਦੇ ਆ ਜੀ। ਹੋਰ ਕੋਈ ਸਵਾਰੀ ਨਾਲ ਡਰਾਈਵਰ ਕਨੈਕਟਰ ਦਾ ਕੋਈ ਦੁਸ਼ਮਣੀ ਥੋੜੀ ਹੈ ਜੀ, ਉਹ ਤਾਂ ਆਪਦੀ ਆਪਦੀ ਨੌਕਰੀ ਕਰਨੀ ਹੈ ਉਹਨਾਂ ਨੇ ਜੀ।
ਤੇ ਹੋਰ ਕੀ ਕੁ ਸੁਧਾਰ ਹੋ ਸਕਦੇ ਨੇ ਬੱਸ ਜਿਹੜੇ ਰੋਡਵੇਜ਼ ਦੀਆਂ ਬੱਸਾਂ ਨੇ ਜਾਂ ਜਿਹੜੇ ਸਟੈਂਡ ਨੇ ਉਹਨਾਂ ਦੇ ਵਿੱਚ?
ਬਾਈ ਜੀ, ਇਦਾਂ ਹੀ ਹੋਣਾ ਚਾਹੀਦਾ ਵੀ ਕੋਈ ਵੀ ਰੂਲ ਆ, ਜੋ ਵੀ ਬਣਦਾ ਰੂਲ ਆ, ਠੀਕ ਆ, ਫ੍ਰੀ ਸਫ਼ਰ ਹੋਣਾ ਚਾਹੀਦਾ, ਇਹਦੇ ਵਿੱਚ ਸੋਧ ਹੋਣਾ ਚਾਹੀਦਾ, ਕੋਈ ਲਿਮਟ ਹੋਣੀ ਚਾਹੀਦੀ ਆ। ਐਦਾਂ ਹੁਣ ਇੱਕ ਸਵਾਰੀ ਅੰਬਾਲੇ ਤੋਂ ਚੜ੍ਹ ਕੇ ਗੰਗਾ ਨਗਰ ਤੱਕ ਫ੍ਰੀ ਸਫ਼ਰ ਕਰ ਰਹੀ ਆ, ਕੋਈ ਉਸ ਚੀਜ਼ ਦਾ ਕਿਸੇ ਨੂੰ ਪਤਾ ਵੀ ਉਹ ਕਿਸ ਕੰਮ ਚੱਲਿਆ ਬੰਦਾ? ਕੋਈ ਜਾਂ ਇਹਦੇ ਕੋਈ ਕਿਲੋਮੀਟਰ ਹੋਣੇ ਚਾਹੀਦੇ ਆ ਵੀ ਇੰਨੇ ਕਿਲੋਮੀਟਰ ਹੀ ਕਰ ਸਕਦੇ ਆ। ਕੋਈ ਨਾ ਕੋਈ ਤਾਂ ਰੂਲ ਹੋਣਾ ਚਾਹੀਦਾ ਨਾ ਜੀ। ਸਰਕਾਰ ਇਹੀ ਚੀਜ਼ ਤੇ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ। ਡਰਾਈਵਰ ਕਨੈਕਟਰ ਅਗਲਾ ਕਹਿੰਦਾ ਲੜ ਪੈਂਦੇ ਆ, ਡਰਾਈਵਰ ਕਨੈਕਟਰ ਡੇਢ ਸੌ ਸਵਾਰੀ ਨੂੰ ਕਿਵੇਂ ਗਾਈਡ ਕਰਨਗੇ ਜੀ?
ਤੇ Ludhiana ਬੱਸ ਸਟੈਂਡ ਤੇ ਵਾਸ਼ਰੂਮ ਤੇ ਪਾਣੀ ਦੀ ਵਿ- ਅ, ਵਿਵਸਥਾ ਸਹੀ ਹੈ ਤੁਹਾਡੇ ਅਕੋਰਡਿੰਗ?
ਬੱਸ ਸਟੈਂਡ ਬਹੁਤ ਵਧੀਆ ਜੀ, ਸਾਫ ਸੁਥਰਾ ਬੱਸ ਸਟੈਂਡ ਆ, ਸਹੀ ਆ। ਜੋ ਕੋਈ ਮਾੜਾ ਮੋਟਾ ਹੁੰਦਾ ਉਹ ਅਸੀਂ ਕਰਮਚਾਰੀਆਂ ਨੂੰ ਮੇਨ ਨੂੰ ਦੱਸ ਦਿੰਦੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ।
ਪੰਜਾਬ ਦੇ ਰੋਡਵੇਜ਼ ਦੇ ਵਿੱਚ ਕਿੰਨੇ ਸਮੇਂ ਤੋਂ ਸਫ਼ਰ ਕਰ ਰਹੇ ਹੋ?
ਕਈ ਸਾਲ ਹੋ ਗਏ ਜੀ ਜਿੱਦੇ ਦੇ। ਹਾਂਜੀ।
ਤੇ ਕੀ ਕੁਝ ਮੁੱਖ ਪਰੇਸ਼ਾਨੀਆਂ ਆਉਂਦੀਆਂ ਨੇ, ਕੀ ਕੁਝ ਤਬਦੀਲੀਆਂ ਹੋਣੀ ਚਾਹੀਦੀਆਂ ਨੇ?
ਪਰੇਸ਼ਾਨੀਆਂ ਤਾਂ ਐਂ ਹੀ ਆਉਂਦੀਆਂ ਨੇ ਜੀ, ਵਿੱਚ ਕਨੈਕਟਰ ਪੁੱਠਾ ਬੋਲਣ ਲੱਗ ਜਾਂਦੇ ਨੇ। ਹਾਂਜੀ, ਬਸ ਵੈਸੇ ਤਾਂ ਠੀਕ ਹੈ ਜੀ, ਜਿਵੇਂ ਵੀ ਮਤਲਬ ਹੈਗਾ ਆ ਫ੍ਰੀ ਤਾਂ ਠੀਕ ਆ, ਇਹੋ ਜਿਹੀ ਕੋਈ ਗੱਲ ਨਹੀਂ। ਵਿੱਚ ਬੁੜੀਆਂ ਵੀ ਇਹੋ ਜਿਹੀਆਂ ਨੇ, ਅਗਲੇ ਨੂੰ ਪਰੇਸ਼ਾਨ ਕਰਦੀਆਂ ਨੇ, ਅਗਲੇ ਵੀ ਦੁਖੀ ਹੋ ਕੇ ਬੋਲਦੇ ਨੇ ਜੀ।
ਤੇ ਬੱਸ ਸਟੈਂਡ ਦੇ ਉੱਤੇ ਕਿਹੋ ਜਿਹੀਆਂ ਸੁਵਿਧਾਵਾਂ ਨੇ? ਪਾਣੀ ਦਾ ਪ੍ਰਬੰਧ ਹੈਗਾ? ਵਾਸ਼ਰੂਮ ਕਿਹੋ ਜਿਹਾ ਹੈ?
ਪਾਣੀ ਦਾ ਪ੍ਰਬੰਧ ਹੈਗਾ ਜੀ, ਵਿੱਚ ਮਤਲਬ ਸਫਾਈ ਘੱਟ ਆ ਵਾਸ਼ਰੂਮ ਵਗੈਰਾ 'ਚ।
ਸਫਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂ ਜੀ।
ਤੇ ਬੱਸਾਂ ਦੇ ਹਾਲਾਤ, ਬੱਸੇ ਬੱਸਾਂ ਹੋਰ ਨਵੀਆਂ ਆਉਣੀਆਂ ਚਾਹੀਦੀਆਂ ਨੇ ਜਾਂ ਉਹੀ ਬੱਸਾਂ ਦੇ ਵਿੱਚ ਸੁਧਾਰ ਹੋ ਸਕਦਾ ਹੈ?
ਬੱਸਾਂ 'ਚ ਸੁਧਾਰ ਵੀ ਹੋ ਸਕਦਾ ਜੀ, ਇਹ ਤਾਂ ਸਰਕਾਰ ਦੇਖੇ। ਹਾਂਜੀ, ਵਧੀਆ ਵੀ ਹੋਣੀਆਂ ਚਾਹੀਦੀਆਂ ਨੇ। ਹਾਂਜੀ।
ਤੇ ਭੈਣੇ, ਕੀ ਲੱਗਦਾ ਹੈ, ਬੱਸ ਦੇ ਵਿੱਚ ਰਾਤ ਵੇਲੇ ਟਰੈਵਲ ਕਰਨਾ ਸੁਰੱਖਿਅਤ ਹੈ?
ਹਾਂਜੀ। ਬੱਸਾਂ ਹੋਰ ਨਵੀਆਂ ਬਣਨ।
ਸੁਰੱਖਿਅਤ ਆ।
ਤੁਹਾਨੂੰ ਕੀ ਲੱਗਦਾ ਹੈ, ਸੁਰੱਖਿਅਤ ਹੈ?
ਹਾਂਜੀ, ਠੀਕ ਹੈ।
ਕਦੇ ਰਾਤ ਵੇਲੇ ਟਰੈਵਲ ਕੀਤਾ ਹੈ?
ਰਾਤ ਵੇਲੇ ਤਾਂ ਮੁਸ਼ਕਲ ਹੋ ਜਾਂਦੀ ਹੈ ਜੀ।
ਮੁਸ਼ਕਲ ਹੋ ਜਾਂਦੀ ਹੈ।
ਹਾਂਜੀ ਹਾਂ।
ਕਿਹੋ ਜਿਹੀਆਂ ਮੁਸ਼ਕਲਾਂ ਆਉਂਦੀਆਂ ਨੇ?
ਵੈਸੇ ਵਿੱਚ ਸ਼ਰਾਬੀ ਕਬਾਬੀ ਹੁੰਦੇ ਨੇ ਜੀ। ਹਾਂਜੀ, ਵੀ ਮਤਲਬ ਉਹਨਾਂ ਨੂੰ ਦੇਖਣਾ ਚਾਹੀਦਾ ਆ ਵੀ ਮ- ਜਦੋਂ ਸ਼ਾਮ ਟਾਈਮ ਹੋ ਜਾਵੇ ਵੀ ਵਿੱਚ ਵੈਸੇ ਬ- ਬਹੁਤ ਡਰਾਈਵਰ ਕਨੈਕਟਰ ਵਧੀਆ ਹੁੰਦੇ ਨੇ, ਵੀ ਉਹ ਚੜਾ ਚੜਾਉਂਦੇ ਨਹੀਂ ਹੈਗੇ ਜੀ ਸਵਾਰੀ ਨੂੰ ਜਿਨ੍ਹਾਂ ਨੇ ਪੀਤੀ ਖਾਧੀ ਹੁੰਦੀ ਆ। ਬਸ ਇਹੀ ਹੈ ਜੀ।
ਤੇ ਵੀਰੇ, ਅਹ, ਕੀ ਕੁਝ ਤੁਹਾਡੇ ਅਕੋਰਡਿੰਗ ਤਬਦੀਲੀਆਂ ਆਉਣੀ ਚਾਹੀਦੀਆਂ ਨੇ ਪਬਲਿਕ ਟਰਾਂਸਪੋਰਟ?
ਆਧਾਰ ਕਾਰਡ ਮੁੰਡਿਆਂ ਦੇ ਵੀ ਚੱਲਣੇ ਚਾਹੀਦੇ ਨੇ। ਜਿਹੜੇ ਆਧਾਰ ਕਾਰਡ ਨੇ ਮੁੰਡਿਆਂ ਦੇ ਵੀ ਚੱਲਣੇ ਚਾਹੀਦੇ ਨੇ।
ਆਧਾਰ ਕਾਰਡ ਬੰਦ ਹੋਣਾ ਚਾਹੀਦਾ ਹੈ?
ਨਾ ਨਾ, ਮੁੰਡਿਆਂ ਦੇ ਵੀ ਨਾਲ ਚਲਾਉਣੇ ਚਾਹੀਦੇ ਨੇ।
ਵਿਤਕਰਾ ਹੋ ਰਿਹਾ ਹੈ।
ਹੋਰ ਕੀ, ਨਾ ਔਖਾ ਤਾਂ ਸਾਨੂੰ ਆ।
ਸੋ ਹੋਰ ਵੀ ਲੋਕ ਨੇ ਮੇਰੇ ਨਾਲ। माता जी, आज बस स्टैंड पे आप पहुंचे हो, आपको क्या कुछ मुख्य समस्याएं लग रही हैं?
ਸਮੱਸਿਆ ਬਹੁਤ ਜ਼ਿਆਦਾ ਇਹਦੀ।
क्या कुछ समस्या?
ਸਮੱਸਿਆ ਭੀੜ ਹੈ, ਕੋਈ ਪੁੱਛਦਾ ਨਹੀਂ, ਕੋਈ ਚੋਰੀਆਂ ਹੁੰਦੀਆਂ, ਬੁਰਾ ਹਾਲ ਆ। ਪੰਜਾਬ ਮੇ ਤਾਂ ਬਹੁਤ ਬੁਰਾ ਹਾਲ ਆ, ਨਸ਼ੇ ਪੱਤੇ ਵਾਲੇ ਤੁਰੇ ਫਿਰਦੇ ਆ।
ਤੇ ਹੋਰ ਬੱਸਾਂ ਨੂੰ ਲੈ ਕੇ ਕੀ ਕੁਝ ਸੁਝਾਅ ਹੈ?
ਬਸ।
ਕੀ ਪਰੇਸ਼ਾਨੀਆਂ ਲੱਗ ਰਹੀਆਂ ਨੇ ਮੁੱਖ?
ट्रैफिक बहुत है, ट्रैफिक कंट्रोल नहीं कर पा रहे हैं प्रॉपरली, हमको जहाँ तक लग रहा है। फर्स्ट टाइम हम ट्रैवल कर रहे हैं और यहाँ पे मतलब छेड़छाड़, लड़कियों को भी सेफ नहीं, मेरे को जहाँ तक लग रहा है कि लड़कियाँ सेफ बिल्कुल भी नहीं है यहाँ पे आके। मतलब हर कोई जाके कहीं कोहनी मार रहा है, कहीं कहीं पे टच कर रहा है, तो वो चीज़ में भी थोड़ा देना चाहिए ध्यान। बाकी ट्रैफिक का तो ट्रैफिक बहुत ज़्यादा है, मतलब ट्रैफिक पे भी कंट्रोल पे थोड़ा ध्यान देना चाहिए। बाकी तो ठीक ही है, बाकी और क्या बोल सकते हैं।
ਤੇ ਤੁਸੀਂ ਇੱਕ ਗੱਲ ਹੋਰ ਕਹੀ ਸੁਰੱਖਿਆ ਦੇ ਪੱਖੋਂ, ਤੇ ਜਦ ਦਿਨ ਵੇਲੇ ਇਹ ਹਾਲ ਹੈ ਤਾਂ ਰਾਤ ਵੇਲੇ ਜੇ ਕੁੜੀਆਂ ਟਰੈਵਲ ਕਰਨਗੀਆਂ ਤਾਂ ਕੀ ਸੁਰੱਖਿਅਤ ਨੇ?
Not safe at all. Night के टाइम पे तो बिल्कुल भी मैं रिकमेंड नहीं करूँगी किसी को कि यहाँ पे घर से बाहर निकलो, क्योंकि दिन में इतनी छेड़छाड़ कर रहे हैं तो रात में तो लड़कियों का मतलब कुछ भी कर सकते हैं, कुछ भी लड़कियों के साथ। तो यहाँ पे मतलब लोग देखते भी इस तरह से है, मेंटालिटी भी ऐसी, भले पूरे कपड़े पहने हो, कुछ भी पहनो, जैसे भी पहने हो, बस छेड़छाड़ करके जा रहे हैं या फिर ऐसे कुछ ना कुछ मतलब हरकतें यहाँ पे मैंने देखी देखी हैं। तो इस चीज़ में थोड़ा सुधार देना करने की ज़रूरत है।
ਬੇਸਿਕਲੀ ਕਿੱਥੋਂ?
अ, मंडी, हिमाचल प्रदेश। हाँ जी।
ਤੇ ਅ, ਜਿੱਦਾਂ ਕਿ ਇਹਨਾਂ ਨੇ ਸਿਕਿਉਰਿਟੀ ਬਾਰੇ ਕਿਹਾ, ਤੇ ਤੁਹਾਡੇ ਕੀ ਵਿਚਾਰ ਨੇ ਇਸ ਬਾਰੇ?
हमारे भी यहाँ पे प्रॉपर ट्रैफिक पुलिस होनी चाहिए, यहाँ पे कोई ट्रैफिक पुलिस नहीं है। और यहाँ के जो भी लोग हैं वो लड़कियों को अच्छी नज़र से देखते नहीं, जबकि हमारी मंडी में रिस्पेक्ट से देखते हैं लड़कियों को। लड़कियाँ तो ऐसी होती है, बहनों की तरह होती है, बेटियों की तरह होती है, पर यहाँ पे ऐसे ट्रीट नहीं किया जाता है। और हम हिमाचल से आए तो हमें बोला जाता है छः बजे आपने बाहर नहीं निकलना है यहाँ पे, क्योंकि यहाँ सुरक्षित नहीं है। तो यहाँ पे पुलिस की अच्छी सुविधा होनी चाहिए।
ਤੇ ਇਨਫਰਾਸਟ੍ਰਕਚਰ ਕਿਹੋ ਜਿਹਾ ਹੈ?
इंफ्रास्ट्रक्चर भी अच्छा नहीं है यहाँ पे।
ਸਫਾਈ ਨਹੀਂ?
नहीं है, वो तो बिल्कुल भी नहीं है। रात को इतना पॉल्यूशन होता है कि हम बाहर भी नहीं निकल सकते हैं, सरवाइव करना मुश्किल हो रहा है हमारे लिए तो।
ਤੇ ਮਾਤਾ ਜੀ, ਪੀ- ਅ, ਪੀਣ ਜੋਗਾ ਪਾਣੀ ਵਗੈਰਾ ਦੀ ਸੁਵਿਧਾ ਸਹੀ ਹੈਗੀ ਹੈ?
ਹਾਂਜੀ, ਉਹ ਠੀਕ ਹੈ, ਥੋੜ੍ਹੀ ਅੱਛੀ ਹੈ।
ਸੋ ਲਗਾਤਾਰ ਲੋਕਾਂ ਤੋਂ ਜਾਣ ਰਹੇ ਹਾਂ ਕਿ ਕੀ ਕੁਝ ਪਰੇਸ਼ਾਨੀਆਂ ਉਹਨਾਂ ਨੂੰ ਆ ਰਹੀਆਂ ਨੇ ਤੇ ਕੀ ਕੁਝ ਸਮੱਸਿਆਵਾਂ ਦਾ ਸਮਾਧਾਨ ਉਹ ਚਾਹੁੰਦੇ ਨੇ। ਤੇ ਇੱਕ ਕਪਲ ਮੇਰੇ ਨਾਲ ਹੋਰ ਆ। ਸਰ, ਕੀ ਕੁਝ ਪਰੇਸ਼ਾਨੀ ਤੁਹਾਨੂੰ ਅੱਜ ਆ ਰਹੀ ਹੈ?
ਪਰੇਸ਼ਾਨੀ, ਬੱਸਾਂ ਹੀ ਬੰਦ ਹੋ ਗਈਆਂ ਰੋਡਵੇਜ਼ ਦੀਆਂ ਸਾਰੀਆਂ, ਪ੍ਰਾਈਵੇਟ ਚੱਲ ਰਹੀਆਂ ਨੇ। ਹਾਂ, ਕਿਰਾਏ ਤਾਂ ਫ੍ਰੀ ਕਰਤੇ ਪਰ ਬੱਸਾਂ ਨਹੀਂ, ਬੱਸਾਂ ਹੈ ਨਹੀਂ।
ਬੱਸ ਬੱਸਾਂ ਦੀ ਗਿਣਤੀ ਘੱਟ ਹੈ, ਵਧਣੇ ਚਾਹੀਦੇ ਆ।
ਹਾਂ ਹਾਂ, ਵਧਣੀ ਚਾਹੀਦੀ ਹੈ। ਜਿਹੜੀਆਂ ਪਹਿਲਾਂ ਚੱਲਦੀਆਂ ਤੇ ਉਹ ਵੀ ਬੰਦ ਹੋ ਗਈਆਂ।
ਕਾਰਨ ਕੀ ਹੈ?
ਕਾਰਨ ਕੀ ਆ? ਫ੍ਰੀ ਕਰਕੇ ਕਿਰਾਏ ਕਿਰਾਏ ਫ੍ਰੀ ਕਰਨ ਕਰਕੇ। ਕਿਰਾਇਆ ਲੈਣ ਸਭ ਕੇ ਘੱਟ ਲੈਣ, ਫ੍ਰੀ ਨਾ ਕਰਨ।
ਤੇ ਹੋਰ ਕੀ ਕੁਝ ਤਬਦੀਲੀ ਆਣੀ ਚਾਹੀਦੀ ਹੈ?
ਆਹ ਸਫਾਈ ਨਹੀਂ ਹੈ ਬਿਲਕੁਲ, ਬੱਸ ਸਟੈਂਡਾਂ ਤੇ ਕੋਈ ਸਫਾਈ ਨਹੀਂ ਹੈ। ਪਾਣੀ ਦੀ ਸਮੱਸਿਆ, ਫਲੱਸ਼ਾਂ ਦੀ ਸਮੱਸਿਆ, ਸਾਰੀ ਸਮੱਸਿਆ ਚੱਲ ਰਹੀ ਹੈ।
ਪਹਿਲਾਂ ਕਿੰਨੀ ਵਾਰੀ ਟਰੈਵਲ ਕਰ ਚੁੱਕੇ?
ਮੈਂ ਤਾਂ ਇੱਧਰ ਲੁਧਿਆਣੇ ਦੂਸਰੀ ਤੀਸਰੀ ਵਾਰੇ ਬੱਸ ਵਿੱਚ ਆਈ ਹਾਂ, ਪਰ ਮੁਸ਼ਕਲ ਹੈ, ਮੈਂ ਬੈਠ ਨਹੀਂ ਸਕਦਾ, ਇੰਨਾ ਬੁਰਾ ਹਾਲ ਹੈ ਬੱਸਾਂ ਦੇ ਵਿੱਚ ਵੀ।
ਐਕਸਪੀਰੀਅੰਸ ਖਰਾਬ ਆ?
ਬਸ ਸਭ ਕੁਛ ਹੀ ਖਰਾਬ ਹੈ ਜੀ। ਮੈਂ ਤਾਂ ਬੱਸ 'ਚ ਦੇਖ ਕੇ ਪਤਾ ਲੱਗਦਾ ਵੀ ਬਾਹਰ ਕੀ ਹਾਲ ਆ। ਆਪਣੀਆਂ ਗੱਡੀਆਂ 'ਚ ਸੇਫਟੀ ਆ ਹਜੇ।
ਤੇ ਅ, ਜਦ ਇਹ ਹਾਲਾਤ ਬਣੇ ਹੋਏ ਨੇ ਤੇ ਕੀ ਲੱਗਦਾ ਹੈ ਕਿ ਰਾਤ ਵੇਲੇ ਕੁੜੀਆਂ ਸੇਫ ਨੇ ਟਰੈਵਲ ਕਰਨ ਦੇ ਲਈ ਰਾਤ ਵੇਲੇ?
ਨਹੀਂ ਨਹੀਂ, ਸਾਡੇ ਵੀ ਬੱਚੀਆਂ ਆਉਂਦੀਆਂ ਨੇ, ਬਹੁਤ ਮੁਸ਼ਕਲ ਆਉਂਦੀ ਆ ਉਹਨਾਂ ਨੂੰ। ਉਹ ਵੀ ਜੋਬ ਕਰਦੇ ਨੇ ਬਾਹਰ, ਜਦ ਆਉਂਦੇ ਆ ਜਾਂਦੇ ਆ ਨਾ, ਬਹੁਤ ਪਰੇਸ਼ਾਨੀ ਆਉਂਦੀ ਆ। ਬੱਸਾਂ ਜਾਂ ਤਾਂ ਰੁਕਦੀਆਂ ਹੀ ਨਹੀਂ ਹੈਗੀਆਂ, ਜਾਂ ਉਹ ਵੀ ਭੱਜ ਭੱਜ ਕੇ ਚੜ੍ਹਦੇ ਨੇ। ਨਾਭੇ ਵੀ ਇਸੇ ਹਾਲ ਆ ਬੱਸਾਂ ਦਾ ਵੀ ਬਹੁਤ ਜ਼ਿਆਦਾ।
ਕਾਰਨ ਕੀ ਮੰਨਦੇ ਹੋ ਕਿ ਇੰਨੀਆਂ ਬੱਸਾਂ ਹੋਣ ਦੇ ਬਾਵਜੂਦ ਲੋਕ ਪ੍ਰਾਈਵੇਟ ਬੱਸ ਨੂੰ ਪ੍ਰੇਫਰ ਕਰਦੇ ਨੇ?
ਪ੍ਰਾਈਵੇਟ ਬੱਸ ਚੱਲਣੀ ਚਾਹੀਦੀ ਆ, ਜ਼ਰੂਰੀ ਆ, ਚੱਲਣੀ ਚਾਹੀਦੀ ਆ।
ਮੈਂ ਅਸੀਂ ਤਾਂ ਇਹ ਕਹਿ
ਬੱਸਾਂ ਖੜਾਤੀਆਂ, ਬੇਰੁਜ਼ਗਾਰੀ ਜ਼ਿਆਦਾ ਵੱਧ ਗਈ, ਡਰਾਈਵਰ ਕੰਡਕਟਰ ਘਰੇ ਬੈਠ ਗਏ।
ਹੁਣ ਸਰਕਾਰੀ 'ਚ ਬਹਿੰਦੇ ਹਾਂ ਆਪਾਂ, ਦੇਖੋ ਕਿੰਨੀ ਭੀੜ ਆਉਂਦੀ ਆ, ਲੇਡੀਜ਼ ਹੁੰਦੀ ਆ, ਜੈਂਟਸ ਤਾਂ ਹੁੰਦੇ ਹੀ ਨਹੀਂ ਹੈਗੇ।
ਹਾਂ ਸਰ, ਹੁਣ ਸਰਕਾਰੀ ਚ ਨੂੰ ਚੜ੍ਹਦੀਆਂ ਨੇ ਲੇਡੀਜ਼।
ਪ੍ਰਾਈਵੇਟ ਜੇ ਉਹੀ ਕਿਰਾਇਆ ਘਟਾ ਦੇਣ ਤੇ ਨਾਲੇ ਲੇਡੀਜ਼ ਨਾਲ ਜੈਂਟਸ, ਭੀੜ ਵੀ ਨਹੀਂ ਹੋਊਗੀ ਤੇ ਆਰਾਮ ਨਾਲ ਆਪਾਂ ਸਫ਼ਰ ਵੀ ਕਰ ਸਕਦੇ ਆ। ਫਰੀ ਵਾਲੇ ਤਾਂ ਗਲਤ ਹੈ।
ਸੋ ਇਹ ਆਮ ਜਨਤਾ ਦੇ ਵਿਚਾਰ ਨੇ। ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀਆਂ ਮੁੱਖ ਸਮੱਸਿਆਵਾਂ ਆ ਰਹੀਆਂ ਨੇ, ਅ, ਇਹਨਾਂ ਦਾ ਕਹਿਣਾ ਹੈ ਕਿ ਬੱਸਾਂ ਦੀ ਗਿਣਤੀ ਜਿਹੜੀ ਹੈ ਵਧਾਉਣੀ ਚਾਹੀਦੀ ਹੈ ਤੇ ਦੂਜਾ ਜਿਹੜੀਆਂ ਬੱਸਾਂ ਚੱਲ ਰਹੀਆਂ ਨੇ, ਆਧਾਰ ਕਾਰਡ ਦੇ ਉੱਤੇ ਲੋਕ ਟਰੈਵਲ ਕਰ ਰਹੇ ਨੇ, ਉਹ ਮਹਿਲਾਵਾਂ, ਉਸ ਦੇ ਨਾਲ ਕਿਤੇ ਨਾ ਕਿਤੇ ਬੱਸ ਦੇ ਵਿੱਚ ਅ, ਭੀੜ ਵਰਗੀ ਜਿਹੜੀ ਹੈ ਸਥਿਤੀ ਬਣਦੀ ਹੈ। ਤੇ ਦੂਜੀ ਜਿਹੜੀ ਪਰੇਸ਼ਾਨੀ ਇਹਨਾਂ ਨੂੰ ਮੁੱਖ ਲੱਗਦੀ ਪਈ ਹੈ, ਅੱਜ Ludhiana ਬੱਸ ਸਟੈਂਡ ਦੇ ਉੱਤੇ ਅਸੀਂ ਮੌਜੂਦ ਸੀਗੇ, ਕਾਫੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਕਿ ਪੀਣ ਜੋਗਾ ਪਾਣੀ ਜਿਹੜਾ ਹੈ ਉਹ ਮੁਹੱਈਆ ਕਰਾ ਅ, ਕਰਾਇਆ ਜਾਵੇ ਇਹਨਾਂ ਨੂੰ, ਤੇ ਦੂਜਾ ਜਿਹੜਾ ਵਾਸ਼ਰੂਮ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਅ, ਜਿਹੜੀ ਅ, ਵਸੂਲੀ ਹੈ ਉਹ ਗਲਤ ਨਜਾਇਜ਼ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ ਤੇ ਉਸ ਦੇ ਉੱਤੇ ਸੰਗਿਆਨ ਲੈਣਾ ਬਹੁਤ ਜ਼ਰੂਰੀ ਹੈ। ਤੇ ਅ, ਤੀਜੀ ਜਿਹੜੀ ਗੱਲ ਆਮ ਜਨਤਾ ਨੇ ਆਖੀ ਹੈ ਕਿ ਜਿਹੜੀ ਸਿਕਿਉਰਿਟੀ ਦੇ ਪੱਖੋਂ ਜੋ ਰਾਤ ਵੇਲੇ ਕੁੜੀਆਂ ਟਰੈਵਲ ਕਰਦੀਆਂ ਨੇ, ਉਹ ਆਪਣੇ ਆਪ ਨੂੰ ਸੇਫ ਫੀਲ ਨਹੀਂ ਕਰਾਉਂਦੀਆਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਅ, ਪ੍ਰਸ਼ਾਸਨ ਇਸ ਦੇ ਉੱਤੇ ਕੀ ਕੁਝ ਸੰਗਿਆਨ ਲੈਂਦਾ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਅ, ਦੇਖਣਾ ਹੋਵੇਗਾ। ਸੋ ਜੁੜੇ ਰਹੋ Ludhiana Live ਦੇ ਨਾਲ, ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।